ਪਟਿਆਲੇ ਵਿੱਚ ਇੱਕ ਸਾਬਕਾ ਪੁਲਿਸ ਅਫਸਰ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ, ਇਹ ਖਬਰ ਸਾਹਮਣੇ ਆ ਰਹੀ ਹੈ। ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਇਨਫੈਕਟ ਇਹ ਖਬਰ ਸਾਹਮਣੇ ਆ ਰਹੀ ਹੈ। ਹੈਰਾਨੀਜਨਕ ਗੱਲ ਹੈ ਕਿ ਆਖਿਰ ਇੱਕ ਪੁਲਿਸ ਅਫਸਰ ਰਿਹਾ ਇੱਕ ਵਿਅਕਤੀ ਆਪਣੇ ਆਪ ਨੂੰ ਕਿਉਂ ਮਾਰਨਾ ਚਾਹੁੰਦਾ ਹੈ? ਫਿਰ ਗੱਲ ਪਤਾ ਲੱਗਦੀ ਹੈ ਕਿ ਕੋਈ ਵੱਡੀ ਠੱਗੀ ਉਸ ਸਾਬਕਾ ਪੁਲਿਸ ਅਫਸਰ ਦੇ ਨਾਲ ਵੱਜੀ ਹੈ। ਸਾਬਕਾ ਪੁਲਿਸ ਅਫਸਰ, ਇਹਨੂੰ ਕੋਈ ਛੋਟਾ-ਮੋਟਾ ਰੈਂਕ ਨਾ ਸਮਝੋ, ਇਹ ਇੱਕ ਵੱਡੇ ਰੈਂਕ ਤੇ ਬੈਠਾ ਇੱਕ ਅਫਸਰ ਸੀ ਜਿਹੜਾ ਇਸ ਵੇਲੇ ਸੇਵਾ ਮੁਕਤ ਸੀ, ਪਰ ਉਸ ਦੇ ਨਾਲ ਇੱਕ ਵੱਡੀ ਠੱਗੀ ਵੱਜੀ ਹੈ। ਆਖਿਰਕਾਰ ਹੋਇਆ ਕੀ ਹੈ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਮੌਜੂਦ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਭੁਪਿੰਦਰ ਸਿੰਘ ਗੋਤਰਾ। ਗੋਤਰਾ ਸਾਹਿਬ, OneIndia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, ਅਮਰ ਸਿੰਘ ਚਾਹਲ ਦੇ ਨਾਲ ਆਖਰ ਹੋਇਆ ਕੀ ਹੈ? ਜਿਹੜੀ ਇਹ ਗੱਲ ਨਿਕਲ ਰਹੀ ਹੈ ਕਿ ਉਹਨਾਂ ਨੇ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਆਖਿਰਕਾਰ ਮੌਕੇ ਉੱਤੇ ਕੀ ਕੁਝ ਪਤਾ ਲੱਗਿਆ ਕਿ ਉਹਨਾਂ ਨੇ ਕੀ ਕੀਤਾ ਆਪਣੇ ਆਪ ਨੂੰ?
ਗੱਲ ਇਹ ਵੀ ਜੋ ਉਹਨਾਂ ਨੇ ਸੁਸਾਈਡ ਨੋਟ ਉਹਨਾਂ ਦਾ ਮਿਲਿਆ, ਮੇਰੇ ਖਿਆਲ 18 ਕੁ 20 ਪੇਜ ਦਾ ਸੁਸਾਈਡ ਨੋਟ ਸੀ ਔਰ ਉਸ ਦੇ ਵਿੱਚ ਉਹਨਾਂ ਨੇ ਕੱਲੀ ਪੂਰੀ ਡਿਟੇਲ ਲਿਖੀ। ਉਹਨਾਂ ਨੇ ਪ੍ਰਾਈਮ ਮਿਨਿਸਟਰ ਨੂੰ ਵੀ ਚਿੱਠੀ ਲਿਖੀ, ਉਹਨਾਂ ਨੇ ਹੋਰ ਕਈ ਮੰਤਰੀਆਂ ਨੂੰ ਵੀ, ਡੀਜੀਪੀ ਸਾਹਿਬ ਨੂੰ ਵੀ ਚਿੱਠੀ ਲਿਖੀ ਕਿ ਮੇਰੇ ਨਾਲ 8 ਕਰੋੜ ਸਮਥਿੰਗ ਕੁਛ ਲੱਖ ਦੀ ਠੱਗੀ ਵੱਜੀ ਹੈ, ਆਨਲਾਈਨ ਠੱਗੀ ਵੱਜੀ ਹੈ, ਜਿਸ ਕਰਕੇ ਮੇਰੇ ਰਿਸ਼ਤੇਦਾਰਾਂ ਦੇ, ਮੈਂ ਹੋਰ ਕਈਆਂ ਦੇ ਪੈਸੇ ਲਵਾਏ ਸੀ ਉਹਦੇ ਵਿੱਚ, ਤੇ ਬਜਾਏ ਇਸ ਦੇ ਕਿ ਮੈਂ ਹਰਾਸ ਹੋਵਾਂ, ਉਹਨਾਂ ਕੋਲ ਤੰਗ ਹੋਵਾਂ, ਤੇ ਮੇਰੀ ਉਹ ਗੱਲ ਵੀ ਸੁਣਵਾਈ ਕਿਸੇ ਨੇ ਨਹੀਂ ਕੀਤੀ ਹੋਣੀ, ਆਫਟਰ ਕਿਤੇ ਨਾ ਕਿਤੇ ਕੰਪਲੇਂਟ ਕੀਤੀ ਹੋਏਗੀ ਜਾਂ ਕੁਛ ਹੋਏਗੀ। ਚਲੋ ਇਹਦੇ ਬਾਅਦ ਚ ਨਿਕਲ ਕੇ ਸਾਹਮਣੇ ਆਏਗਾ ਕਿ ਜਦੋਂ ਬੰਦਾ ਇੰਨਾ ਪਰੇਸ਼ਾਨ ਹੋਇਆ ਹੋਵੇ, ਉਸ ਬੰਦੇ ਨੇ, ਅਫਸਰ ਨੇ, ਸੀਨੀਅਰ ਅਫਸਰ, ਸ਼ਾਇਦ ਪਤਾ ਹੋਏਗਾ ਤੁਹਾਨੂੰ ਜਨਤਾ ਨੂੰ ਸਾਰੇ ਨੂੰ, ਕਿਸੇ ਵੇਲੇ ਪੰਜਾਬ ਦੇ ਵਿੱਚ ਆਈਜੀ ਰੈਂਕ ਹੀ ਹੁੰਦਾ ਜਿਹੜਾ ਅੱਜ ਡੀਜੀਪੀ ਰੈਂਕ ਬਣਾ ਲਿਆ। ਅੱਜ ਤੁਸੀਂ ਕਿੰਨੇ ਏਡੀਜੀਪੀ ਰੈਂਕ ਬਣਾ ਲਿਆ ਜੀ, ਡੀਜੀਪੀ ਰੈਂਕ ਬਣਾ ਲਿਆ, ਵੱਖਰੇ ਵੱਖਰੇ ਰੈਂਕ ਹੋ ਗਏ। ਉਸ ਵੇਲੇ ਕੱਲਾ ਆਈਜੀ ਪੰਜਾਬ ਦਾ ਰਾਜਾ ਹੁੰਦਾ ਸੀ। ਇਸ ਵੇਲੇ ਉਸ ਅਫਸਰ ਇੱਕ ਹਿਸਾਬ ਦਾ ਪੰਜਾਬ ਦਾ ਰਾਜਾ ਹੀ ਸੀ ਉਹ। ਉਸ ਅਫਸਰ ਨੇ ਬਹੁਤ ਵਧੀਆ ਕੰਮ ਕੀਤੇ ਪੰਜਾਬ ਦੇ ਵਿੱਚ। ਹਾਲਾਤ ਜਦੋਂ ਖਰਾਬ ਸੀ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਅਫਸਰ ਦਾ ਪੂਰਾ ਜ਼ੋਰ ਲੱਗਿਆ ਸੀ। ਉਸ ਅਫਸਰ ਨਾਲ ਜਦੋਂ ਇੰਨੀ ਠੱਗੀ ਵੱਜ ਗਈ, ਉਸ ਅਫਸਰ ਨੇ ਇਹ ਆਪਣੇ ਆਪ 'ਚ ਮਹਿਸੂਸ ਕੀਤਾ ਹੋਣਾ ਕਿ ਮੈਂ ਜੂਨੀਅਰ ਅਫਸਰ ਨੂੰ ਨਹੀਂ ਦੱਸਦਾ, ਕਿ ਸੀਨੀਅਰ ਅਫਸਰਾਂ ਨਾਲ ਕਿਸੇ ਨਾਲ ਗੱਲ ਵੀ ਕੀਤੀ ਹੋਵੇਗੀ ਇਸ ਸੰਬੰਧ ਦੇ ਵਿੱਚ, ਪਰ ਲੋਕਾਂ ਨੇ, ਅਫਸਰਾਂ ਨੇ ਕਿਹਾ ਉਹੀ ਗੱਲ ਵੀ ਜਦੋਂ ਕਹਿੰਦੇ ਵੀ ਜਦੋਂ ਰਿਟਾਇਰ ਹੋ ਜਾਏ ਲੋਕ, ਅਫਸਰ ਸਮਝਣ ਲੱਗ ਪਏ ਰਿਟਾਇਰ ਪੁਲਿਸ ਅਫਸਰ ਚੱਲਿਆ ਕਾਰਤੂਸ ਕੀ ਹੋ ਜਾਏਗਾ।
ਨਹੀਂ, ਵੈਸੇ ਗੋਤਰਾ ਸਾਹਿਬ, ਇਸ ਗੱਲ ਤੇ ਵੀ ਆਉਂਦੇ ਆ, ਇਹ ਵੀ ਡਿਸਕਸ ਕਰਦੇ ਆ, ਪਰ ਪਹਿਲਾਂ ਆਪਾਂ ਇਹ ਵੀ ਜਾਣ ਲਈਏ ਕਿ ਆਖਿਰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਕਿਵੇਂ?
ਕੀਤੀ ਇਦਾਂ ਕਿ ਭਰੋਸੇਯੋਗ ਸੂਤਰਾਂ ਤੋਂ ਵੀ ਪਤਾ ਲੱਗਾ ਕਿ ਗਨਮੈਨ ਦੇ ਅਸਲੇ ਦੇ ਨਾਲ, ਗਨਮੈਨ ਦਾ ਸੀ ਕੋਈ ਅਸਲਾ, ਉਹਦੇ ਨਾਲ ਕੋਸ਼ਿਸ਼ ਕੀਤੀ ਹੈ। ਇਹ ਵੀ ਇੱਕ ਹਾਂਜੀ, ਇਹ ਵੀ ਇੱਕ ਸਵਾਲਾਂ ਦੇ ਘੇਰੇ 'ਚ ਆਉਣ ਵਾਲੀ ਗੱਲਬਾਤ ਹੈ ਕਿ ਗਨਮੈਨ ਦਾ ਅਸਲਾ ਉੱਥੇ ਕਿੱਦਾਂ ਰਿਹਾ, ਕੀ ਗੱਲ ਹੋਈ।
ਆਪਣੇ ਫਾਇਰ ਮਾਰਿਆ ਮਤਲਬ?
ਚਲੋ ਇਹ ਪੁਲਿਸ
ਜਾਂ ਗਨਮੈਨ ਨੇ ਦਿੱਤਾ ਜਾਂ ਉਤੋਂ ਲੈ ਲਿਆ ਜਾਂ ਚੋਰੀ ਉਤੋਂ ਫੜ ਲਿਆ, ਕਿਵੇਂ?
ਕਿੱਦਾਂ ਹੋਇਆ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਪੁਲਿਸ ਦਾ, ਠੀਕ ਹੈ ਨਾ? ਜੋ ਸੂਤਰਾਂ ਤੋਂ ਸਾਨੂੰ ਪਤਾ ਲੱਗਾ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਚਲੋ ਉੱਥੇ ਬਹੁਤ ਜ਼ਿੰਮੇਵਾਰ ਅਫਸਰ ਬੈਠੇ, ਕੁਲਦੀਪ ਸਿੰਘ ਚਾਹਲ ਜੀ, ਉਹ ਸਾਰੇ ਤੱਥ ਲਿਆ ਕੇ ਤੁਹਾਡੇ ਸਾਹਮਣੇ ਰੱਖਣਗੇ। ਉਹ ਕੋਈ ਮਤਲਬ ਜਦੋਂ ਮੈਂ ਇਹ ਕਹਿੰਦਾ ਵੀ ਸ਼ੁਕਰ ਹੈ ਉਸ ਪ੍ਰਮਾਤਮਾ ਦਾ, ਉਸ ਅਕਾਲ ਪੁਰਖ ਦਾ ਕਿ ਆਪਣੇ ਵੱਲੋਂ ਤੇ ਉਹਨਾਂ ਨੇ ਸੁਸਾਈਡ ਕਰ ਲਿਆ ਸੀ। ਉਹ ਪਰਿਵਾਰ ਨੇ ਫਿਰ ਦੇਖੋ, ਉਸ ਦਿਨ ਉਹਨਾਂ ਦਾ ਜਨਮ ਦਿਨ ਸੀ, ਉਹਨਾਂ ਦਾ ਹਰੇਕ ਉਹਨਾਂ ਦੇ ਪੋਤੇ ਦਾ ਜਨਮ ਦਿਨ ਸੀ ਉਸ ਦਿਨ ਹੀ। ਉਸੇ ਦਿਨ ਹੀ ਉਹਨਾਂ ਨੇ ਇਹ ਕੰਮ ਕੀਤਾ। ਆਪਣੇ ਵੱਲੋਂ ਤਾਂ ਉਹਨਾਂ ਨੇ ਕਰ ਲਿਆ, ਉਹ ਬੱਚਿਆਂ ਦੀ ਕਿਸਮਤ ਚੰਗੀ ਕਰਕੇ ਉਹ ਬਚਾਅ ਹੋ ਗਿਆ।
ਅੱਛਾ।
ਉਹ ਬਚਾਅ ਦਾ ਕਾਰਨ ਇਹ ਹੋ ਗਿਆ ਵੀ ਬਚ ਗਿਆ ਤੇ ਸਾਡੇ ਜਿਹੜੇ ਉੱਥੇ ਦੇ ਸੀਪੀ ਸਾਹਿਬ ਦੇ ਵੀ ਜਿਹੜੇ ਕਹਿ ਦਈਏ ਵੀ ਉਹਨਾਂ ਤੇ ਸਵਾਲਾਂ ਦੇ ਨਿਸ਼ਾਨ, ਜਿਹੜੇ ਸਵਾਲਾਂ ਦੇ ਘੇਰੇ 'ਚ ਉਹਨਾਂ ਨੇ ਆਉਣਾ ਸੀ, ਉੱਥੋਂ ਬਚਾਅ ਰਹਿ ਗਏ। ਵਧੀਆ, ਰੱਬ ਸਾਥ ਦਿੰਦਾ ਜਦੋਂ ਕਹਿ ਦਈਏ, ਜਾਂ ਪਰਿਵਾਰ ਦਾ ਸਾਥ ਦਿੱਤਾ ਜਾਂ ਉਸ ਕਮਿਸ਼ਨਰ ਸਾਹਿਬ ਦਾ ਸਾਥ ਦਿੱਤਾ ਤੇ ਜੋ ਉਹਨਾਂ ਦਾ ਬਚਾਅ ਹੋ ਗਿਆ। ਇਸ ਵੇਲੇ ਮਤਲਬ ਹਜੇ ਇੰਟਰਵਿਊ ਤੇ ਨਹੀਂ ਉਹਨਾਂ ਦੀ ਕਰ ਸਕੀ, ਪੁੱਛਦਾ ਸਵਾਲ, ਪਰ ਇੰਨਾ ਕੁ ਪਤਾ ਜ਼ਰੂਰ ਲੱਗਾ ਵੀ ਅੱਗੇ ਨਾਲੋਂ ਕਾਫੀ ਫਰਕ ਹੈ, ਠੀਕ ਹੈ।
ਬੋਤਰਾ ਸਾਹਿਬ, ਪਟਿਆਲਾ ਦੇ ਇਸ ਸਾਬਕਾ ਪੁਲਿਸ ਅਫਸਰ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਵੱਖ-ਵੱਖ ਸੂਬਿਆਂ ਦੇ ਵਿੱਚ ਆਪਾਂ ਪਹਿਲਾਂ ਹਰਿਆਣੇ ਦੀ ਖਬਰ ਵੀ ਇੱਕ ਵਾਰ ਡਿਸਕਸ ਕਰ ਚੁੱਕੇ ਹਾਂ ਐਵੇਂ ਹੀ ਕਿ ਉੱਥੋਂ ਦੇ ਇੱਕ ਆਈਏਐਸ ਅਫਸਰ ਨੇ ਵੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਹੁਣ ਇੱਥੇ ਪਟਿਆਲੇ ਦੇ ਵਿੱਚ ਹੋ ਗਿਆ। punjab police ਦਾ ਹੀ ਇੱਕ ਅਫਸਰ ਕੋਸ਼ਿਸ਼ ਕਰਦਾ ਹੈ ਸੁਸਾਈਡ ਕਰਨ ਦੀ ਔਰ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਕੀ ਕਾਰਨ ਰਹੇ ਹੋਣਗੇ ਤੁਹਾਡੇ ਹਿਸਾਬ ਨਾਲ?
ਮੈਂ ਗੱਲ ਕਰਦਾ ਇੱਕ ਬੜੀ ਕਲੀਅਰ ਜੀ ਕਿ ਜੇ ਸਾਡੀ ਸਟੇਟ ਦਾ ਮੁੱਖ ਮੰਤਰੀ ਗੱਪਾਂ ਮਾਰ ਸਕਦਾ ਤੇ ਡੀਜੀਪੀ ਗੱਪਾਂ ਚਾਰ ਮਾਰ ਦੇਣਗੇ ਤਾਂ ਕਿਹੜਾ ਫਰਕ ਪੈਣ ਲੱਗਾ ਸਾਡੀ ਜਨਤਾ ਨੂੰ। ਹੁਣ ਤੁਸੀਂ ਦੇਖੋ, ਕਹਿੰਦੇ ਪੰਜਾਬ ਤੇ ਕੰਟਰੋਲ, ਕਿਹੜਾ ਕੰਟਰੋਲ ਪੰਜਾਬ ਤੇ ਮੈਨੂੰ ਦੱਸਿਆ ਜਾਵੇ। ਪੰਜਾਬ ਦੇ ਵਿੱਚ ਕਿਹੜੀ ਜਗ੍ਹਾ ਦਿਨੇ ਦਿਨ ਦੁਪਹਿਰੇ ਮਰਡਰ ਹੋਣੇ ਸ਼ੁਰੂ ਹੋ ਗਏ, ਈਵਨ ਕਿ ਥਾਣਿਆਂ ਦੇ ਉੱਤੇ ਵੀ ਅਟੈਕ, ਜਿੱਦਾਂ ਆਪਾਂ ਗੁਰਦਾਸਪੁਰ ਲੈ ਲਈਏ, ਹੋਣੇ ਸ਼ੁਰੂ ਹੋ ਗਏ। ਕਿਹੜਾ ਕ੍ਰਾਈਮ ਕੰਟਰੋਲ ਹੈ? ਦੁਨੀਆ ਨੂੰ ਨਾ ਬੇਵਕੂਫ ਬਣਾਓ। ਦੁਨੀਆ ਸਤੀ ਹੋਈ ਸੁਸਾਈਡ ਤੇ ਆ ਗਈ। ਇੱਕ ਸੀਨੀਅਰ ਆਈਪੀਐਸ ਅਫਸਰ ਦਾ ਸੁਸਾਈਡ ਕਰਨ ਦੀ ਕੋਸ਼ਿਸ਼ ਕਰਨਾ, ਉਹਨਾਂ ਨੇ ਤੇ ਆਪਣੇ ਵੱਲੋਂ ਕਰ ਲਈ ਸੀ ਨਾ, ਉਹ ਤੇ ਉਹਨਾਂ ਦੇ ਪਰਿਵਾਰ ਦੀ ਕਿਸਮਤ ਚੰਗੀ ਜਾਂ ਬੱਚਿਆਂ ਦੀ ਕਿਸਮਤ ਚੰਗੀ ਕਿ ਬਚਾਅ ਹੋ ਗਿਆ, ਜਾਂ ਆਪਾਂ ਇਹ ਕਹਿ ਦਈਏ ਕਿ ਉੱਥੇ ਦੇ ਜਿਹੜੇ ਅਫਸਰ ਲੱਗੇ ਪਟਿਆਲੇ ਦੇ ਵਿੱਚ, ਆਪਾਂ ਕਮਿਸ਼ਨਰ ਪੁਲਿਸ ਆਪਾਂ ਕਹਿ ਦਈਏ ਕੁਲਦੀਪ ਸਿੰਘ ਚਾਹਲ ਜੀ ਦੀ ਕਿਸਮਤ ਚੰਗੀ, ਜਾਂ ਉੱਥੇ ਦੇ ਡੀਸੀ ਦੀ, ਜਾਂ ਜਿੰਨੇ ਵੀ ਸੀਨੀਅਰ ਅਫਸਰ ਪਟਿਆਲੇ 'ਚ ਤੈਨਾਤ ਹੈ, ਉਹਨਾਂ ਦੀ ਕਿਸਮਤ ਚੰਗੀ ਕਿ ਬਚਾਅ ਹੋ ਗਿਆ। ਉਹ ਤੁਰੰਤ ਉਸੇ ਵੇਲੇ ਜਦੋਂ ਪਤਾ ਲੱਗਿਆ ਅਫਸਰ ਮੌਕੇ ਤੇ ਪਹੁੰਚ ਗਏ। ਮੌਕੇ ਤੇ ਪਹੁੰਚਣ ਦਾ ਹੈ ਕਿ ਉਹਨਾਂ ਦਾ ਬਚਾਅ ਜਿੱਦਾਂ ਵੀ ਹੋ ਸਕਦਾ ਹੈ, ਉਹਨਾਂ ਦਾ ਬਚਾਅ ਹੋ ਗਿਆ। ਹੁਣ ਗੱਲ ਇਹ ਹੈ ਕਿ ਡੀਜੀਪੀ ਸਾਹਿਬ ਨੇ ਹਮੇਸ਼ਾ ਖਬਰਾਂ ਹੀ ਦਿੱਤੀਆਂ ਜਾਂ ਹਮੇਸ਼ਾ ਇੰਟਰਵਿਊ ਦਿੱਤੀ, ਕਦੀ ਅੱਜ ਤੱਕ ਟੇਬਲ ਟਾਕ ਕਿਸੇ ਅਫਸਰ ਨਾਲ ਕਿਸੇ ਜਥੇਬੰਦੀ ਨਾਲ ਬਹਿ ਕੇ ਕੀਤੀ ਹੋਵੇ ਜਾਂ ਦੱਸਿਆ ਜਾਵੇ। ਇਸ ਤੋਂ ਪਹਿਲਾਂ ਡੀਜੀਪੀ ਸਾਹਿਬ ਦੀ ਸ਼ਾਇਦ ਇੱਕ ਵਾਰੀ ਇੰਟਰਵਿਊ ਆਈ ਸੀ ਜਦੋਂ ਕਰਨਲ ਬਾਠ ਦਾ ਮਸਲਾ ਉੱਠਿਆ ਸੀ ਪਟਿਆਲੇ ਦੇ, ਉਹ ਵੀ ਉਹਨਾਂ ਨੇ ਕਿਤਾਬ 'ਚ ਲਿਖ ਕੇ ਜੋ ਲਿਆਂਦੇ, ਚਾਰ ਇੱਕ ਜਾਂ ਦੋ ਪੇਜ ਸੀ, ਉਹ ਬੋਲ ਕੇ ਪ੍ਰੈਸ ਦੇ ਸਾਹਮਣੇ ਚਲੇ ਗਏ। ਪ੍ਰੈਸ ਮੀਡੀਆ ਸਵਾਲ ਕਰਦਾ ਕਰਦਾ, ਹਾਂਜੀ ਸਾਡੀ ਗੱਲ ਦਾ ਜਵਾਬ, ਉਹ ਚਲੇ ਗਏ। ਗੱਲ ਇਹ ਹੈ ਵੀ ਪੰਜਾਬ ਦੇ ਵਿੱਚ ਕ੍ਰਾਈਮ ਨੂੰ ਕੰਟਰੋਲ ਕਰਨਾ ਉਹਨਾਂ ਦੇ ਵੱਸ ਦੀ ਗੱਲ ਹੁੰਦੀ ਤੇ ਤਾਂ ਹੀ ਹੈ ਨਾ। ਇੱਕ ਆਫੀਸ਼ੀਏਟਿੰਗ ਡੀਜੀਪੀ ਲਾਇਆ ਹੋਵੇ ਤੇ ਉਹ ਜਿੰਨਾ ਕੁ ਕੰਮ ਕਰਨਾ ਫਿਰ ਓਨਾ ਕੁ ਤੇ ਕਰ ਹੀ ਰਿਹਾ, ਬਾਕੀ ਦੁਨੀਆ ਮਰਦੀ ਮਰ ਜਾਵੇ।
ਹੁਣ ਗੱਲ ਪਟਿਆਲੇ ਵਾਲੇ ਆਈਜੀ ਸਾਹਿਬ ਦੀ ਆ ਲਈ, ਉਸ ਅਫਸਰ ਨੇ ਅੱਤਵਾਦ ਦੇ ਦੌਰਾਨ ਇੰਨਾ ਕੰਮ ਕੀਤਾ, ਅੱਤਵਾਦ ਆਪਣੇ ਪਿੰਡੇ ਤੇ ਹੰਢਾਇਆ। ਉਸ ਅਫਸਰ ਨੇ ਉਹ ਆਫਟਰ ਆਲ ਇਹ ਵੀ ਲਿਖਿਆ ਵੀ ਡੀਜੀਪੀ ਸਾਹਿਬ ਤੱਕ ਵੀ ਮਿਲੇ ਹੋਣਗੇ, ਦੱਸਿਆ ਵੀ ਹੋਊਗਾ, ਪਰ ਉਸ ਦੱਸਣ ਦਾ ਕੋਈ ਫਾਇਦਾ ਨਹੀਂ ਹੋਇਆ। ਉਹਨਾਂ ਨੇ ਕਿਹਾ ਵੀ ਯਾਰ ਮੇਰੀ ਕਿਤੇ ਸੁਣਵਾਈ ਤੇ ਕੀਤੀ ਨਹੀਂ, ਬਿਹਤਰੀ ਇਸੇ ਨਾਲੋਂ ਕਿ ਉਸ ਅਫਸਰ ਨੇ ਆਪਣੀ ਹੱਤਕ ਸਮਝੀ ਕਿ ਯਾਰ ਮੈਂ ਇੰਨਾ ਕੁਛ, ਮੇਰੇ ਨਾਲ ਇੰਨੀ ਵੱਡੀ ਠੱਗੀ ਵੱਜ ਗਈ ਤੇ ਮੇਰੀ ਸੁਣਵਾਈ ਨਹੀਂ ਹੋ ਰਹੀ, ਹਰਦੂ ਲਾਹਨਤ ਇਹੋ ਜਿਹੇ ਜੀਣ ਦਾ ਨਾਲ ਤੇ ਮਰਨਾ ਹੀ ਚੰਗਾ। ਉਹ ਚਲੋ ਬੱਚਿਆਂ ਦੀ ਮੈਂ ਪਹਿਲਾਂ ਕਹਿ ਕੇ ਹਟਿਆ ਕਿਸਮਤ ਚੰਗੀ। ਉਸ ਤੋਂ ਅਗਾਂਹ ਦੂਜੀ ਗੱਲ ਇਹ ਆ ਜਾਂਦੀ ਹੈ ਕਿ ਕ੍ਰਾਈਮ ਨੂੰ ਸੱਦਾ ਦਿੱਤਾ ਜਾ ਰਿਹਾ। ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿੰਨਾ ਅਸਲਾ ਆ ਰਿਹਾ, ਕਿੰਨਾ ਚਿੱਟਾ ਆ ਰਿਹਾ, ਕਿੱਥੋਂ ਆ ਰਿਹਾ ਸਾਰਾ ਹੀ। ਮੈਂ ਤਾਂ ਕਹਿੰਦਾ ਕ੍ਰਾਈਮ ਦਾ ਜਿਹੜਾ ਸਾਰਾ ਮੇਨ ਤੇ ਮੈਂ ਕਹਿੰਦਾ ਵੀ ਹੱਬ ਇਹਨਾਂ ਦੀ ਆਈਪੀਐਸ ਤੇ ਆਈਏਐਸ ਨੇ, ਹੋਰ ਤੇ ਕਿਤੋਂ ਆ ਹੀ ਨਹੀਂ ਸਕਦਾ। ਦੇਖੋ ਕਿੰਨਾ ਵੱਡਾ, ਕਿੰਨਾ ਪੰਜਾਬ ਦੇ ਵਿੱਚ ਘਪਲਾ ਹੋ ਰਿਹਾ, ਕਿੰਨਾ ਕੁਝ ਹੋ ਰਿਹਾ। ਜੇ ਆਪਾਂ ਪੰਜਾਬ ਦਾ ਕਰੋੜਾਂ ਦਾ ਘਪਲਾ ਲੈ ਲਈਏ ਤੇ ਸਾਈਨ ਤੇ ਇਹਨਾਂ ਆਈਪੀਐਸ ਦਾ, ਆਈਏਐਸ ਦਾ ਹੀ ਹੁੰਦੇ ਨੇ, ਕਿਉਂਕਿ ਹਰ ਜਗ੍ਹਾ ਸਾਈਨ ਮੁੱਖ ਮੰਤਰੀ ਦਾ ਤਾਂ ਨਹੀਂ ਹੁੰਦੇ। ਥੱਲੋਂ ਤੇ ਫਾਈਲ ਇਹਨਾਂ ਨਾਲ ਹੀ ਬਣ ਕੇ ਜਾਂਦੀ, ਮੁੱਖ ਮੰਤਰੀ ਤੇ ਫਾਈਨਲ ਹੀ ਸਾਈਨ ਕਰਦਾ। ਤੁਸੀਂ ਦੇਖੋ, ਇਸ ਤੋਂ ਬਾਅਦ ਇਸ ਅਫਸਰ ਨੇ ਇੰਨੇ ਕੰਮ ਕੀਤੇ ਪੰਜਾਬ ਦੇ ਵਿੱਚ, ਜਲੰਧਰ ਜ਼ਿਲ੍ਹੇ 'ਚ ਵੀ ਰਹੇ, ਲੁਧਿਆਣੇ, ਹਰ ਜਗ੍ਹਾ ਰਹੇ ਨੇ ਔਰ ਵਧੀਆ ਕੰਮ ਕੀਤੇ। ਅੱਜ ਇਸ ਅਫਸਰ ਦੀ ਸੁਣਵਾਈ ਨਾ ਹੋਣ ਕਰਕੇ 8 ਕਰੋੜ ਰੁਪਈਆ ਕੋਈ ਥੋੜਾ ਬਹੁਤਾ ਨਹੀਂ ਹੈਗਾ। ਆਨਲਾਈਨ ਠੱਗੀ ਵੱਜ ਗਈ। ਠੱਗੀ ਦਾ ਰਿਜ਼ਲਟ ਵਿਚਾਰੇ ਨੂੰ ਨਹੀਂ ਕੋਈ ਸੁਣਵਾਈ ਤੋਂ ਨਹੀਂ ਦੇਖਿਆ। ਹੁਣ ਇਹ ਜਿਹੜੀ ਹੈ ਕੰਮ ਦੀ ਸੁਣਵਾਈ ਪੁਲਿਸ ਜਦੋਂ ਕੋਈ ਰਿਟਾਇਰ ਮੁਲਾਜ਼ਮ ਹੋ ਜਾਂਦਾ, ਚਾਹੇ ਹੁਣ ਤੁਸੀਂ ਆ ਜੀਂਦੀ ਜਾਗਦੀ ਮਿਸਾਲ ਇੱਕ ਆਈਏਐਸ, ਆਪਣੇ ਆਈਪੀਐਸ ਅਫਸਰ ਆਈਜੀ ਦੀ ਲੈ ਲਓ। ਇਸ ਤੋਂ ਬਾਅਦ ਅੱਗੇ ਇੱਕ ਪੀਪੀਐਸ ਅਫਸਰ ਦੀ ਐਸਐਸਪੀ ਰਿਟਾਇਰ ਹੋਏ, ਮੈਂ ਅੱਜ ਤੋਂ 4 ਕੁ ਦਿਨ ਪਹਿਲਾਂ ਨਾਲ ਇੱਕ ਡੀਐਸਪੀ ਸਾਹਿਬ ਸੀ, ਅਸੀਂ ਕੋਈ ਕੰਮ ਦੇ ਸਬੰਧ ਦੇ ਵਿੱਚ, ਉਹਨਾਂ ਦੇ ਕੰਮ ਦੇ ਸਬੰਧ ਦੇ ਵਿੱਚ ਅਸੀਂ ਚੱਕਰ ਲਾਏ, ਜਲੰਧਰ ਘੁੰਮੇ, ਕਪੂਰਥਲਾ ਗਏ, ਉਸ ਤੋਂ ਬਾਅਦ ਮਤਲਬ ਗੱਲਬਾਤ ਹੋਈ ਪਰ ਕੰਮ ਨਹੀਂ ਹੋਇਆ। ਈਵਨ ਕਿ ਕ੍ਰਿਮੀਨਲ ਬੰਦਾ ਫੜਿਆ ਹੋਵੇ, ਸਾਡੇ ਮੱਥੇ ਲੱਗਣ ਤੱਕ ਨਾ ਦਿੱਤਾ ਹੋਵੇ। ਯਾਰ ਇਹ ਕੋਈ ਗੱਲ ਥੋੜੀ ਹੈ, ਇੰਨੀ ਹਨੇਰਗਰਦੀ। ਉਸ ਤੋਂ ਪਹਿਲਾਂ ਮੇਰੇ ਨਾਲ ਖੁਦ ਨਾਲ ਆਨਲਾਈਨ ਠੱਗੀ ਵੱਜੀ। ਮੈਂ ਥਾਣੇ ਰਾਮਾ ਮੰਡੀ ਕੰਪਲੇਂਟ ਕੀਤੀ। ਮੇਰੇ ਕੋਲੋਂ ਮੇਰਾ ਮੋਟਰਸਾਈਕਲ, ਮੈਂ ਕੋਰਟ ਦੇ ਵਿੱਚ ਗਿਆ, ਬੁਲਟ ਮੋਟਰਸਾਈਕਲ ਮੇਰਾ ਚੋਰੀ ਹੋ ਗਿਆ, ਅੱਜ ਤੱਕ ਰਿਕਵਰ ਨਹੀਂ ਹੋਇਆ। ਮੇਰੇ ਮੋਬਾਈਲ ਚੋਰੀ ਹੋ ਗਿਆ, ਥਾਣੇ ਰਾਮਾ ਮੰਡੀ ਰਪਟ ਲਿਖਾਈ, ਕੋਈ ਗੱਲਬਾਤ ਨਹੀਂ ਹੋਈ। ਮੇਰੇ ਘਰੇ ਚੋਰੀ ਹੋ ਗਈ, ਇੱਥੇ ਪੁਲਿਸ ਅਫਸਰ ਥਾਣਾ ਰਾਮਾ ਮੰਡੀ ਤੋਂ ਆਏ, ਕੋਈ ਗੱਲਬਾਤ ਨਹੀਂ, ਕੋਈ ਪਰਚਾ ਨਹੀਂ, ਕੋਈ ਰਿਕਵਰੀ। ਮੈਂ ਗੱਲ ਕਰਦਾ ਕਿ ਸਾਡੇ ਰਿਟਾਇਰਡ ਪੁਲਿਸ ਅਫਸਰਾਂ ਨੂੰ ਇਹ ਜਿਹੜੇ ਔਨ ਡਿਊਟੀ ਨੇ, ਇਹ ਸਮਝਦੇ ਨੇ ਕਿ ਇਹ ਤੇ ਹੁਣ ਰਿਟਾਇਰ ਹੋ ਗਏ, ਹੁਣ ਇਹਨਾਂ ਨੇ ਕੀ ਕਰ ਲੈਣਾ ਸਾਡਾ, ਇਹਦੇ ਚੱਲੇ ਕਾਰਤੂਸ ਨੇ।
ਮੈਂ ਇੱਕ ਗੱਲ ਦੱਸ ਦੇਣਾ, ਜਿੰਨੇ ਵੀ ਮੇਰੇ ਔਨ ਡਿਊਟੀ ਅਫਸਰ ਸੁਣਦੇ ਹੋਣ, ਕਿ ਕੱਲ੍ਹ ਨੂੰ ਰਿਟਾਇਰ ਤੁਸੀਂ ਵੀ ਹੋਣਾ, ਇਹ ਕੁਰਸੀਆਂ ਜਿਹੜੀਆਂ ਨਾ, ਇਹ ਸਦਾ ਨਹੀਂ ਰਹਿੰਦੀਆਂ, ਇਹ ਜਾਣ ਲੱਗਿਆ ਪਤਾ ਨਹੀਂ ਲੱਗਦਾ। ਨਹੀਂ ਤੇ ਤਾਜ਼ੀ ਮਿਸਾਲ ਤੁਹਾਨੂੰ ਭੁੱਲਰ ਸਾਹਿਬ ਦੀ ਦੇਖ ਲਓ, ਮਹਿਲ ਸਿੰਘ ਭੁੱਲਰ ਸਾਹਿਬ ਦੇ ਜਿਹੜਾ ਬੇਟਾ ਹਰਚਰਨ ਸਿੰਘ ਭੁੱਲਰ, ਉਹਨਾਂ ਦੀ ਦੇਖ ਲਓ। ਕੁਰਸੀ ਦਾ ਕੋਈ ਪਤਾ ਨਹੀਂ ਕਦੋਂ ਖੁੱਸ ਜਾਣੀ ਹੈ, ਕਦੋਂ ਕਿੱਧਰ ਨੂੰ ਜਾਣੀ ਹੈ। ਇਸ ਚੀਜ਼ ਵੱਲ ਗੌਰ ਨਾਲ ਧਿਆਨ ਦਿਆ ਕਰੋ ਤੇ ਐਵੇਂ ਧੱਕਾ ਨਾ ਨਜਾਇਜ਼ ਲੋਕਾਂ ਨਾਲ ਕਰੋ। ਜੋ ਸੁਣਵਾਈ ਜੇ ਸਾਡੀ ਪੁਲਿਸ ਵਾਲਿਆਂ ਦੀ ਪੁਲਿਸ ਸੁਣਵਾਈ ਨਹੀਂ ਕਰਨ ਲੱਗੀ ਕਰਦੀ, ਤੇ ਆਮ ਜਨਤਾ ਨੂੰ ਕਿੱਥੋਂ ਇਨਸਾਫ ਮਿਲੇਗਾ? ਮੈਂ ਇਹ ਪੁੱਛਣਾ ਚਾਹੁੰਦਾ ਜਨਤਾ ਨੂੰ ਕਿ ਮੈਂ ਇਹ ਗੱਲ ਸਹੀ ਕਹਿ ਰਿਹਾ ਕਿ ਗਲਤ ਕਹਿ ਰਿਹਾ? ਆਮ ਜਨਤਾ ਇਨਸਾਫ ਮੰਗਦੀ ਹੈ। ਆਮ ਜਨਤਾ ਇਨਸਾਫ ਕਿੱਥੋਂ ਮੰਗਦੀ ਹੈ? ਸਭ ਤੋਂ ਪਹਿਲਾਂ ਜਾਂਦੀ ਹੈ ਥਾਣੇ 'ਚ ਕਿਤੇ ਇਨਸਾਫ ਲੈਣ, ਥਾਣੇ ਨਹੀਂ ਮਿਲਦਾ, ਉਹ ਪਹੁੰਚਦੇ ਨੇ ਜੀ ਸਾਡੀ ਐਸਐਸਪੀ ਕੋਲ ਪਹੁੰਚਦੇ ਨੇ, ਆਈਪੀਐਸ ਅਫਸਰ ਕੋਲ। ਐਸਐਸਪੀ ਕੋਲ ਇਨਸਾਫ ਨਹੀਂ ਮਿਲਦਾ, ਫਿਰ ਉਹ ਕਹਿੰਦੇ ਵੀ ਸਾਡੀ ਇਨਕੁਆਇਰੀ ਆਈਪੀਐਸ ਅਫਸਰ ਨੂੰ ਮਾਰਕ ਕੀਤੀ ਜਾਵੇ। ਉੱਥੋਂ ਇਨਸਾਫ ਨਾ ਮਿਲਣ ਕਰਕੇ ਫਿਰ ਕਹਿੰਦੇ ਵੀ ਸਾਡੀ ਜੁਡੀਸ਼ੀਅਲ ਇਨਕੁਆਇਰੀ ਕੀਤੀ ਜਾਵੇ। ਫਿਰ ਵੀ ਇਨਸਾਫ ਨਾ ਮਿਲੇ, ਫਿਰ ਅਗਲੇ ਕਹਿੰਦੇ ਵੀ ਸਾਡੀ ਜਿਹੜੀ ਇਨਕੁਆਇਰੀ ਸੀਬੀਆਈ ਨੂੰ ਮਾਰਕ ਕੀਤੀ ਜਾਵੇ। ਜਿੱਦਾਂ ਕਿ ਪਟਿਆਲੇ ਵਾਲੇ ਕਾਂਡ ਦੀ ਤੁਸੀਂ ਸਾਰੇ ਜਾਣਦੇ ਹੋ, ਕਰਨਲ ਬਾਠ ਦਾ ਕਾਂਡ। ਹੁਣ ਗੱਲ ਸਵਾਲਾਂ ਦੇ ਘੇਰੇ 'ਚ ਆਉਂਦੀ ਏ ਕਿ ਲੋਕਾਂ ਨੂੰ, ਜੇ ਆਪਾਂ ਕਹੀਏ ਜਨਤਾ ਨੂੰ ਬੇਵਕੂਫ ਬਣਾ ਕੇ ਤੇ ਆਪਾਂ ਆਪਣੀ ਜਿਹੜੀ ਇਹ ਕੁਰਸੀ ਦੇ ਫਾਇਦੇ ਲੈ ਲਈਏ। ਦੁਨੀਆ ਅੱਜ ਕੱਲ੍ਹ ਪੜ੍ਹੀ ਲਿਖੀ ਹੋ ਗਈ ਹੈ, ਦੁਨੀਆ ਐਡੀ ਕੋਈ ਨਿਆਣੀ ਨਹੀਂ ਹੋ ਗਈ। ਮੈਂ ਅੱਜ ਤਾਜ਼ਾ ਖਬਰ ਪੜ੍ਹਦਾ ਪਿਆ ਸੀ, ਡੀਜੀਪੀ ਸਾਹਿਬ ਕਹਿੰਦੇ ਜੀ ਕ੍ਰਾਈਮ ਤੇ ਕੰਟਰੋਲ ਹੋ ਰਿਹਾ। ਕਿਹੜਾ ਕੰਟਰੋਲ ਹੋ ਰਿਹਾ ਕ੍ਰਾਈਮ ਤੇ? ਤੁਸੀਂ ਆ ਪਰਸੋਂ ਥੋੜੇ ਦਿਨ ਪਹਿਲਾਂ ਮੁਹਾਲੀ ਦੇਖੋ, ਮੁਹਾਲੀ ਦੇ ਸੁਹਾਣੇ ਮਰਡਰ ਕਰਤਾ, ਕਬੱਡੀ ਦਾ ਮੈਚ ਕਰਾਇਆ ਦਿਨੇ ਦੁਪਹਿਰੇ ਔਰ ਇੰਨੀ ਜਨਤਾ ਹੋਣ ਕਰਕੇ ਮਰਡਰ ਹੋ ਗਿਆ ਉਸ ਬੰਦੇ ਦਾ। ਮਰਡਰ ਹੋਣ ਤੋਂ ਬਾਅਦ ਦੇਖੋ ਉਹਦੇ ਆ ਗਲੇ 'ਚ ਚੈਨੀ ਪਾਈ, ਕੜਾ ਪਾਇਆ ਉਹਦਾ, ਈਵਨ ਕਿ ਸੈਲਫ ਪ੍ਰੋਟੈਕਸ਼ਨ ਦਾ ਹਥਿਆਰ ਜਿਹੜਾ ਉਹ ਵੀ ਉਹਦਾ ਲੈ ਜਾਇਆ ਗਿਆ। ਸਾਡੇ ਫਿਰ ਵੀ ਦਲੇਰ ਪੁਲਿਸ ਅਫਸਰ ਹੈਗੇ ਜਿਨ੍ਹਾਂ ਨੇ ਉਹ ਬੰਦੇ ਫੜ ਲਏ, ਕ੍ਰਾਈਮ ਕਰਨ ਵਾਲੇ ਬੰਦੇ ਫੜ ਲਏ, ਉਹ ਬਾਅਦ ਦੀ ਗੱਲ, ਪਰ ਇੱਕ ਵਾਰੀ ਕ੍ਰਾਈਮ ਤੇ ਹੋ ਗਿਆ ਨਾ, ਫਿਰ ਆਪਾਂ ਕਿੱਦਾਂ ਕਹਿ ਦਈਏ ਕ੍ਰਾਈਮ ਨੂੰ ਕੰਟਰੋਲ? ਕਿੱਥੇ ਦੱਸੋ ਮੈਨੂੰ ਕ੍ਰਾਈਮ ਨੂੰ ਕੰਟਰੋਲ ਕਰਦੇ? ਕਿੱਥੇ ਨਹੀਂ ਹੋ ਰਿਹਾ? ਮਰਡਰ ਹੋ ਰਿਹਾ, ਚਾਹੇ ਫਰੀਦਕੋਟ ਦੇ ਵਿੱਚ ਮਰਡਰ ਹੋਇਆ, ਉਸ ਕੁੜੀ ਨੇ ਆਪਣੇ ਘਰ ਵਾਲੇ ਦਾ ਕੀਤਾ, ਕ੍ਰਾਈਮ ਤਾਂ ਹੈਗਾ ਨਾ। ਕਿਹੜਾ ਕ੍ਰਾਈਮ 'ਚ ਕੰਟਰੋਲ? ਪੁਲਿਸ ਨੇ, ਇਹ ਜਿਹੜੇ ਅਫਸਰ ਨੇ, ਇਹਨਾਂ ਨੇ ਕਿਸੇ ਵੇਲੇ ਪੰਜਾਬ ਦੇ ਵਿੱਚ ਜੇ ਇੰਨਾ ਮਾਹੌਲ ਖਰਾਬ ਸੀ, ਜੇ ਉਸ ਵੇਲੇ ਕੰਟਰੋਲ ਕਰ ਸਕਦਾ ਸੀ, ਕੰਟਰੋਲ ਹੁਣ ਵੀ ਹੋ ਸਕਦਾ। ਤੁਹਾਡੇ ਸਾਹਮਣੇ ਕੰਟਰੋਲ ਹੋ ਸਕਦਾ ਜੇ ਇੰਡੀਪੈਂਡੈਂਟ ਕੰਮ ਇਹਨਾਂ ਨੂੰ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਇਜਾਜ਼ਤ ਸਰਕਾਰਾਂ ਨੇ ਦੇਣੀ ਹੈ, ਅਫਸਰਾਂ ਨੇ ਦੇਣੀ ਹੈ। ਜੇ ਸਰਕਾਰਾਂ ਦੀ ਕੰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਖਤਮ ਹੋਏਗੀ ਤੇ ਕੰਟਰੋਲ ਕਿੱਦਾਂ ਹੋ ਜਾਏਗਾ?
ਨਹੀਂ ਫਿਰ ਦਖਲ ਦੇ ਕੌਣ ਰਿਹਾ? ਸਵਾਲ ਇਹੀ ਹੈ ਨਾ। ਤੁਸੀਂ ਕਹਿੰਦੇ ਹੋ ਕਿ ਕੰਟਰੋਲ ਜੇ ਇਹਨਾਂ ਨੂੰ ਦੇ ਦਿੱਤਾ ਜਾਵੇ ਤੇ ਸਾਰਾ ਕੁਝ ਸਹੀ ਹੋ ਜਾਵੇ, ਪਰ ਉਹਨਾਂ ਦੇ ਕੰਮ ਦੇ ਵਿੱਚ ਅੜਿੱਕਾ ਕੌਣ ਬਣ ਰਿਹਾ ਫਿਰ?
ਅੜਿੱਕਾ ਸਾਡੀ ਪਹਿਲਾਂ ਤੇ ਬਣਦੀ ਸਰਕਾਰ, ਪਹਿਲਾਂ ਸਾਡੇ ਅਫਸਰ ਬਣਦੇ, ਫਿਰ ਬਣਦੀ ਸਰਕਾਰ। ਪਹਿਲਾਂ ਸਰਕਾਰ ਆਰਡਰ ਦਿੰਦੀ ਹੈ ਸੀਨੀਅਰ ਅਫਸਰ ਨੂੰ ਵੀ ਆਹ ਕੰਮ ਕਰਨਾ। ਅਫਸਰ ਜਦੋਂ ਕੰਮ ਕਰਦਾ ਤਾਂ ਮੁੜ ਕੇ ਉਹੀ ਸਰਕਾਰ ਦੂਜੇ ਪਾਸੇ ਹੋ ਜਾਂਦੀ ਹੈ। ਕਿਉਂਕਿ ਜਦੋਂ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਸਾਡੇ ਪੁਲਿਸ ਅਫਸਰ ਜਦੋਂ ਸਖਤੀ ਨਾਲ ਚੂੜੀ ਕੱਸਦੇ ਨੇ ਤੇ ਮੁੜ ਕੇ ਸਰਕਾਰ ਦਾ ਵਿੱਚੋਂ ਜਾ ਕੇ ਉਹਨਾਂ ਦੇ ਸੁਹਿਰਦ ਜਿਹੜੇ ਹੁੰਦੇ ਨੇ, ਜਾ ਕੇ ਸਰਕਾਰ ਨੂੰ ਮਿਲ ਜਾਂਦੇ ਜੀ, ਸਾਡੇ ਨਾਲ ਧੱਕਾ ਹੋਇਆ ਸਾਡੇ ਨਾਲ। ਉਹ ਫਿਰ ਮੁੜ ਕੇ ਸੀਨੀਅਰ ਅਫਸਰਾਂ ਨੂੰ ਫੋਨ ਕਰਦੇ, ਸੀਨੀਅਰ ਅਫਸਰ ਮੁੜ ਕੇ ਗੱਲ ਮੁੜ ਕੇ ਐਸਐਚਓ ਤੇ ਆ ਕੇ ਡਿੱਗਦੀ ਹੈ ਜੀ। ਸਾਰੀ ਗੱਲ ਐਸਐਚਓ ਤੇ ਆ ਕੇ ਡਿੱਗਦੀ ਹੈ, ਜਿਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਂਦਾ। ਫਿਰ ਬੰਦਾ ਉਹ ਛੱਡਿਆ ਜਾਂਦਾ, ਬਾਹਰ ਆ ਕੇ ਫਿਰ ਪੱਟਾਂ ਤੇ ਹੱਥ ਮਾਰਦਾ, ਲੋ ਜੀ ਮੇਰਾ ਕੀ ਕਰ ਲਿਆ। ਇਹ ਗੱਲ ਹੁੰਦੀ ਹੈ ਤੇ ਇਸ ਕਰਕੇ ਕੰਟਰੋਲ ਕਰਨਾ ਜਿਹੜਾ ਮੁਸ਼ਕਲ ਹੋਇਆ ਪਿਆ। ਤੇ ਮੈਂ ਤੇ ਇੱਕੋ ਗੱਲ ਕਰਦਾ ਸਰਕਾਰ ਨੂੰ ਵੀ ਝੂਠੀਆਂ ਅਫਵਾਹਾਂ ਜਾਂ ਖਬਰਾਂ ਨਾ ਦਿਓ, ਜੋ ਸੱਚ ਹੈ ਉਹ ਬਿਆਨ ਕਰਿਆ ਕਰੋ, ਜਨਤਾ ਨੂੰ ਵੀ ਪਤਾ ਲੱਗੇ ਵੀ ਹਾਂ ਯਾਰ ਸੱਚ ਜਿਹੜਾ ਉਹ ਸੱਚ ਜਿੰਦਾ ਜਾਗਦਾ ਹੈਗਾ।
ਨਹੀਂ, ਜੇ ਆਪਾਂ ਇਸ ਖਬਰ ਦੇ ਉੱਤੇ ਹੀ ਨਿਗਾਹ ਮਾਰੀਏ, ਅਮਰ ਸਿੰਘ ਚਾਹਲ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਪਰ ਜੋ ਖਬਰਾਂ ਲੱਗੀਆਂ ਜਾਂ ਜੋ ਸੁਣਨ ਨੂੰ ਆਇਆ, ਅਮਰ ਸਿੰਘ ਚਾਹਲ ਦੇ ਨਾਲ ਬਹੁਤ ਵੱਡੀ ਠੱਗੀ ਹੋਈ ਹੈ। ਹੁਣ ਸਵਾਲ ਇੱਥੇ ਇੱਕ ਲੇਮੈਨ ਦੇ ਜ਼ਿਹਨ 'ਚ ਸਵਾਲ ਆ ਜਾਂਦਾ ਹੈ ਕਿ ਜੇ ਪੁਲਿਸ ਅਫਸਰ ਦੇ ਨਾਲ ਹੀ ਠੱਗੀ ਹੋਣ ਲੱਗ ਗਈ, ਇੱਕ ਸਾਬਕਾ ਪੁਲਿਸ ਅਫਸਰ ਹੀ ਠੱਗੀ ਦਾ ਸ਼ਿਕਾਰ ਹੋਣ ਲੱਗ ਗਿਆ, ਆਨਲਾਈਨ ਫਰਾਡ ਹੋਣ ਲੱਗ ਗਿਆ, ਤੇ ਫਿਰ ਲੋਕ ਕਿੰਨੇ ਕੁ ਸੇਫ ਨੇ?
ਬਿਲਕੁਲ ਵੀ ਸੇਫ ਨਹੀਂ। ਮੈਂ ਉਹ ਗੱਲ ਕਰਦਾ ਵੀ 8 ਕਰੋੜ ਰੁਪਈਆ ਥੋੜਾ ਨਹੀਂ ਹੁੰਦਾ। ਉਸ ਅਫਸਰ ਨਾਲ ਠੱਗੀ ਵੱਜੀ ਹੋਵੇ, ਬਜਾਏ ਇਸ ਦੇ ਕੋਈ ਬਿਆਨ ਦੇਣਾ, ਕੋਈ ਘੱਟ ਤੋਂ ਘੱਟ ਉਹਦੇ ਜਦੋਂ ਇਹ ਕੰਮ ਹੋਇਆ ਹੋਵੇ, ਜਦੋਂ ਇਹ ਠੱਗੀ ਵੱਜੀ ਹੋਵੇ, ਤੁਸੀਂ ਘੱਟ ਤੋਂ ਘੱਟ ਕੋਈ 8 ਕਰੋੜ ਦੀ ਵੱਜੀ ਹੈ, ਕੋਈ 2 ਕਰੋੜ, ਕੋਈ ਕਰੋੜ, ਕੋਈ 50 ਲੱਖ, ਕਿਤੇ ਤੁਸੀਂ ਰਿਕਵਰੀ ਕਰਕੇ ਦੱਸੋ ਵੀ ਸਾਨੂੰ ਅੱਜ ਇਹ ਇਨਫੋਰਮੇਸ਼ਨ ਮਿਲੀ ਹੈ, ਅਸੀਂ ਇੰਨੀ ਰਿਕਵਰੀ ਕਰਾਤੀ, ਬਾਕੀ ਵੀ ਅਸੀਂ ਕਰ ਰਹੇ ਹਾਂ। ਖਬਰ ਤਾਂ ਤੁਸੀਂ ਝੱਟ ਦੇਤੀ ਜੀ, ਅਸੀਂ ਇੱਕ ਪੰਜਾਬ 'ਚ ਕੰਟਰੋਲ ਕਰ ਲਿਆ। ਕਿਹੜਾ ਕੰਟਰੋਲ ਕੀਤਾ ਤੁਸੀਂ ਦੱਸੋ ਮੈਨੂੰ ਜਰਾ, ਕਿਹੜੇ ਏਰੀਆ 'ਚ ਕੰਟਰੋਲ ਹੈ ਦੱਸੋ ਮੈਨੂੰ। ਕਿੱਥੇ ਨਹੀਂ ਚਿੱਟਾ ਵਿਕਦਾ, ਕਿੱਥੇ ਨਹੀਂ ਕ੍ਰਾਈਮ ਹੁੰਦਾ, ਕਿੱਥੇ ਨਹੀਂ ਗੈਂਗਸਟਰਵਾਦ? ਕਦੀ ਤੁਸੀਂ ਇਹ ਸੋਚਿਆ ਕਿਸੇ ਅਫਸਰ ਨੇ ਅੱਜ ਤੱਕ ਕਿ ਗੈਂਗਸਟਰਵਾਦ ਦੇ ਵਿੱਚ ਜਿਹੜੇ ਇਸ ਲਾਈਨ ਤੇ ਮੁੰਡੇ ਪੈ ਗਏ ਨੇ, ਕਿ ਉਹਨਾਂ ਨਾਲ ਕਿਤੇ ਬੈਠ ਕੇ ਟੇਬਲ ਟਾਕ ਵੀ ਕੀਤੀ ਜਾਵੇ? ਤੁਸੀਂ ਕਦੀ ਇਹ ਸੋਚਿਆ, ਕਦੀ ਇਹ ਗੱਲਬਾਤ ਤੇ ਆਏ ਕਦੇ? ਤੁਸੀਂ ਇਸ ਪਾਸੇ ਹੋ ਗਏ ਵੀ ਇਹਨੂੰ ਖਤਮ ਕਰ ਦਈਏ ਜੀ, ਮਾਰ ਦਈਏ। ਮਰਦਾ ਕੌਣ ਪਿਆ? ਮਰਦਾ ਸਾਡਾ ਪੰਜਾਬ ਹੀ ਪਿਆ, ਸਾਡੇ ਪੰਜਾਬੀ ਨੇ। ਉਹ ਤੁਸੀਂ ਕਦੇ ਇਹ ਵੀ ਲਾਈਨ ਤੇ ਲਿਆਓ ਵੀ ਇਹਨਾਂ ਨਾਲ ਬੈਠ ਕੇ ਟੇਬਲ ਟਾਕ ਕਰਕੇ ਜੇ ਗਲਤ ਰਾਹ ਤੇ ਮੁੰਡੇ ਪੈ ਗਏ ਨੇ, ਉਹਨਾਂ ਨੂੰ ਆਪਾਂ ਸਮਝਾ ਕੇ ਕਿਸੇ ਸਹੀ ਰਸਤੇ ਤੇ ਲਿਆਂਦਾ ਜਾਵੇ, ਕਿ ਨਾ ਕਿ ਇਹਨਾਂ ਨੂੰ ਚੁੱਕ ਕੇ ਮਾਰ ਦਿਓ। ਪੰਜਾਬ ਤੇ ਵੈਸੇ ਹੀ ਖਤਮ ਹੋ ਗਿਆ। ਕੁਝ ਚਿੱਟੇ ਨੇ ਮਾਰ ਦਿੱਤਾ, ਕੁਝ ਬਾਹਰ ਚਲਾ ਗਿਆ, ਕੁਝ ਬਸ ਇਹੋ ਗੱਲ ਵੀ ਗੈਂਗਸਟਰਵਾਦ ਚ ਪਾਤਾ। ਪੰਜਾਬ 'ਚ ਰਹਿ ਕਿਹੜਾ ਗਿਆ ਦੱਸੋ ਮੈਨੂੰ। ਮੈਂ ਇਹ ਗੱਲ ਕਰਨਾ ਕਿ ਜੇ ਉਹ ਮੁੰਡੇ ਕਿਤੇ ਗਲਤ ਰਾਹ ਤੇ ਬੱਚੇ ਪੈ ਗਏ ਨੇ, ਬੱਚਾ ਘਰ ਦਾ ਵੀ ਬੱਚਾ ਕਈ ਵਾਰੀ ਗਲਤ ਰਾਹ ਤੇ ਪੈ ਜਾਂਦਾ ਹੈ, ਉਹਨਾਂ ਨੂੰ ਜੇ ਮਾਂ ਪਿਓ ਕੋਲੋਂ ਕੰਟਰੋਲ ਨਹੀਂ ਹੁੰਦਾ ਤੇ ਆਪਾਂ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਕੋਈ ਯਾਰ ਦੋਸਤ, ਸੱਜਣ ਮਿੱਤਰ ਬੁਲਾ ਕੇ ਉਹਨੂੰ ਕੰਟਰੋਲ ਆਪਾਂ ਕਰਦੇ ਆ। ਤੇ ਜੇ ਉਹ ਮੁੰਡੇ ਕਿਤੇ ਗਲਤ ਰਾਹ ਪੈ ਹੀ ਗਏ ਨੇ, ਮੇਰੇ ਕੋਈ ਰਿਸ਼ਤੇਦਾਰ ਨਹੀਂ ਜਾਂ ਕੋਈ ਮੈਂ ਉਹਨਾਂ ਦੇ ਹੱਕ ਦੀ ਗੱਲ ਨਹੀਂ ਕਰਦਾ, ਮੈਂ ਕਹਿੰਦਾ ਕਿ ਕਈ ਵਾਰੀ ਬੱਚਾ ਗਲਤ ਰਸਤੇ ਪੈ ਜਾਂਦਾ ਹੈ, ਪਰ ਉਹਨੂੰ ਸੁਧਾਰਨਾ ਵੀ ਤੇ ਆਪਾਂ ਮਾਂ ਪਿਓ ਦਾ ਕੰਮ ਹੀ ਹੁੰਦਾ ਹੈ, ਨਾ ਕਿ ਉਹਨੂੰ ਗਾਂਹ ਤੋਂ ਗਾਂਹ ਗਲਤ ਹੋਰ ਰਸਤੇ ਉਲਝਾਈ ਜਾਈਏ। ਜਿੱਦਾਂ ਹੁਣ ਮੁੰਡੇ ਪਏ ਨੇ ਗਲਤ ਰਸਤੇ 'ਤੇ, ਉਹਨਾਂ ਨੂੰ ਐਵੇਂ ਕੋਈ ਕਾਂਡ ਕੋਈ ਕਿਹੋ ਜਿਹਾ ਵਿੱਚ ਉਹਨਾਂ ਨੂੰ ਇਨਵੋਲਵ ਕਰ ਦੋ ਜੀ, ਉਹਨਾਂ ਨੂੰ ਇਨਵੋਲਵ ਕਰ ਦੋ ਜੀ, ਆਹ ਜ਼ਿੰਮੇਵਾਰੀ ਲੈ ਗਿਆ ਜੀ, ਆਹ ਕਰ ਗਿਆ ਜੀ, ਉਹ ਕਰ ਗਿਆ। ਇਹੋ ਜਿਹੀਆਂ ਗੱਲਾਂ ਦੇ ਨਾਲ ਕੋਈ ਕੰਟਰੋਲ ਨਹੀਂ ਹੋ ਰਿਹਾ। ਇਹੋ ਜਿਹੀਆਂ ਗੱਲਾਂ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ। ਪੰਜਾਬ ਦੇ ਤੁਸੀਂ ਹਿਸਾਬ ਲਾ ਲਓ, ਕੋਈ ਪੁਲਿਸ ਕੋਲੋਂ ਵਰਲਡ ਡਰਦਾ ਸੀ, ਵਰਲਡ ਕਈ ਵਾਰੀ punjab police ਦੀ ਐਗਜ਼ਾਮਪਲ ਦਿੰਦਾ ਸੀ, ਤੇ ਹੁਣ punjab police ਦੇ ਉੱਤੇ ਥਾਣਿਆਂ ਤੱਕ ਵੀ ਦੁਨੀਆ ਦਾ ਅਟੈਕ ਹੋਣੇ ਸ਼ੁਰੂ ਹੋ ਗਏ, ਤੇ ਦੁਨੀਆ ਸੇਫ ਕਿੱਥੇ ਹੈ?
ਦੁਨੀਆ ਸੇਫ ਕਿੱਥੇ, ਮੈਨੂੰ ਦੱਸਿਆ ਜਾਵੇ। ਦੁਨੀਆ ਦੀ ਆਪਾਂ ਸੇਫਟੀ ਮੰਗਦੇ, ਦੁਨੀਆ ਦਾ ਆਪਾਂ ਬਚਾਅ ਮੰਗਦੇ, ਦੁਨੀਆ ਦਾ ਆਪਾਂ ਮੰਗਦੇ ਵੀ ਆਪਾਂ ਦੁਨੀਆ ਬਚਾ ਕੇ ਰੱਖੀਏ, ਪੰਜਾਬ ਬਚਾ ਕੇ ਰੱਖੀਏ, ਪੰਜਾਬ ਬਾਹਰ ਜਾਣ ਤੋਂ ਰੋਕਿਆ ਜਾਏ, ਪੰਜਾਬ ਤੇ ਪੰਜਾਬ ਚੋਂ ਛੱਡ ਕੇ ਬਾਹਰਲੀਆਂ ਸਟੇਟਾਂ 'ਚ ਸੇਫ। ਮੈਂ ਕਹਿੰਦਾ ਮੇਰੇ ਦੋਸਤ ਦਾ ਇੱਕ ਦਿਨ ਫੋਨ ਮੈਨੂੰ ਕੈਨੇਡਾ ਤੋਂ ਆਇਆ, ਕਹਿੰਦਾ ਜੀ ਮੈਂ ਕੈਨੇਡਾ ਛੱਡ ਕੇ ਦੁਬਈ ਦੇ ਵਿੱਚ ਆ ਗਿਆ। ਮੈਂ ਕਿਹਾ ਜੀ ਉਹ ਕੀ ਗੱਲ? ਮੈਂ ਕਿਹਾ ਤੂੰ ਪੰਜਾਬ ਛੱਡ ਗਿਆ ਸੀ ਪਹਿਲਾਂ। ਕਹਿੰਦਾ ਜੀ ਪੰਜਾਬ ਛੱਡਿਆ ਮੈਂ ਇਸ ਕਰਕੇ ਡਰਦਾ, ਮੈਂ ਕੈਨੇਡਾ 'ਚ ਬਿਜ਼ਨਸ ਕਰ ਲਿਆ। ਕੈਨੇਡਾ ਮੈਂ ਇਸ ਕਰਕੇ ਛੱਡਿਆ ਵੀ ਪੰਜਾਬ ਨਾਲੋਂ ਵੱਧ ਕ੍ਰਾਈਮ ਵੀ ਕੈਨੇਡਾ 'ਚ ਹੋ ਗਿਆ। ਕਹਿੰਦਾ ਉੱਥੇ ਵੀ ਲੁੱਟ ਖਸੁੱਟ ਬਹੁਤ ਹੋ ਗਈ। ਤੇ ਕਹਿੰਦਾ ਮੈਂ ਦੁਬਈ ਜਦੋਂ ਦਾ ਕੰਮ ਆਪਣਾ ਬਿਜ਼ਨਸ ਕੀਤਾ, ਕਹਿੰਦਾ ਬਿਲਕੁਲ ਸੇਫ ਹੈ, ਨਾ ਫਾਲਤੂ ਕੋਈ ਕਾਲ ਆ ਸਕਦੀ ਹੈ, ਨਾ ਕੋਈ ਮੈਸੇਜ ਆ ਸਕਦਾ, ਨਾ ਕੋਈ ਕਿਸੇ ਦੀ ਫੋਟੋ ਖਿੱਚ ਸਕਦੇ, ਨਾ ਕਿਸੇ ਨੂੰ, ਮਤਲਬ ਉੱਥੇ ਕੋਈ ਮਤਲਬ ਬਿਲਕੁਲ ਸੇਫ। ਤੇ ਜੇ ਉਹ ਕੰਟਰੀ ਦੁਬਈ ਇੱਕ ਛੋਟਾ ਜਿਹਾ ਕੰਟਰੀ ਸਾਡਾ ਸੇਫ ਹੋ ਸਕਦਾ, ਤੇ ਸਾਡੇ ਪੰਜਾਬ ਨੂੰ ਜਾਂ ਸਾਡੇ ਮੁਲਕ ਨੂੰ ਸੇਫ ਰਹਿਣ ਵਾਸਤੇ ਕੀ ਕੁਝ ਨਹੀਂ। ਸਾਡੇ ਇਸ ਵੇਲੇ ਪੰਜਾਬ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ। ਮੈਂ ਤੇ ਇੱਕੋ ਗੱਲ ਕਹਿਣਾ ਵੀ ਜੇ ਸਾਰਾ ਕੁਝ ਛੱਡ ਦਿੱਤਾ ਜਾਵੇ, ਇਕੱਲਾ ਪੰਜਾਬੀ ਨੂੰ ਕਹੋ ਵੀ ਤੁਸੀਂ ਆਪਣਾ ਆਪ ਸੰਭਾਲ ਲਓ, ਤੇ ਤਾਂ ਵੀ ਸੰਭਾਲ ਲਾਂਗੇ। ਤੁਹਾਨੂੰ ਯਾਦ ਹੋਣਾ ਮਹਾਰਾਜਾ ਰਣਜੀਤ ਸਿੰਘ ਇੱਕ ਸ਼ਾਹੀ ਅਨਪੜ੍ਹ ਬੰਦਾ ਸੀ, ਉਹਨੇ 40 ਸਾਲ ਰਾਜ ਪੰਜਾਬ ਤੇ ਕੀਤਾ। ਤੇ ਕੀ ਪੰਜਾਬੀ ਪੰਜਾਬ ਨੂੰ ਨਹੀਂ ਸੰਭਾਲ ਸਕਣਗੇ? ਇਸ ਵੇਲੇ ਪੰਜਾਬ ਸਾਡੇ ਨੂੰ, ਪੰਜਾਬ ਦੇ ਵਿੱਚ ਪੰਜਾਬੀ ਕਮਾਂਡਰ ਦੀ ਲੋੜ ਹੈ, ਜਿਹੜਾ ਕਿ ਪੰਜਾਬ ਨੂੰ ਕਰ ਸਕੇ। ਹੁਣ ਕਮਾਂਡ ਤੇ ਸਾਡੀ ਦੇਤੀ ਅਸੀਂ ਦਿੱਲੀ ਵਾਲਿਆਂ ਦੇ ਹੱਥ, ਤੇ ਕਮਾਂਡ ਦਿੱਲੀ ਵਾਲਿਆਂ ਦੇ ਹੱਥ ਦੇ ਕੇ ਤੇ ਪੰਜਾਬ ਦੇ ਵਿੱਚ ਅਸੀਂ ਕਹਿੰਦੇ ਆ ਵੀ ਅਸੀਂ ਪੰਜਾਬ ਦੇ ਵਿੱਚ ਇਨਸਾਫ ਭਾਲਦੇ, ਇਨਸਾਫ ਕੌਣ ਤੁਹਾਨੂੰ ਪੰਜਾਬ 'ਚ ਦੇ ਦੇਗਾ? ਫਲੈਕਸਾਂ ਲੱਗੀਆਂ ਤੁਹਾਡੀਆਂ, ਤੁਸੀਂ ਗਿਣ ਲਓ ਕਿੰਨੀਆਂ ਕਿੰਨੀਆਂ ਲੱਗੀਆਂ, ਸਾਰੇ ਖਰਚੇ ਪੰਜਾਬ ਦੇ ਤੇ ਹੋ ਰਹੇ ਨੇ ਸਾਰੇ ਐਡਵਰਟਾਈਜ਼ਮੈਂਟ ਤੇ, ਤੇ ਪੰਜਾਬ ਕਿੱਥੋਂ ਸੇਫ? ਸੋ ਜਨਤਾ ਇਸ ਵੇਲੇ ਪੰਜਾਬ ਦਾ, ਪਹਿਲਾਂ ਲਿਆਂਦੀ ਜਨਤਾ ਨੇ ਦੁਖੀ ਹੋ ਗਈ ਜੀ, ਪੰਜਾਬ 'ਚ ਬਦਲਾਅ ਚਾਹੀਦਾ। ਉਹ ਪੰਜਾਬ 'ਚ ਬਦਲਾਅ ਲਿਆਂਦਾ, ਉਹ ਪੰਜਾਬ 'ਚ ਬਦਲਾਅ ਐਸਾ ਲਿਆਉਂਦਾ ਕਿ ਅੱਜ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਆ ਰਿਹਾ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਹੈ, ਪਰ ਹੁਣ ਵੇਖਣ ਦੀ ਗੱਲ ਹੈ ਜਾਂ ਸਵਾਲ ਇਹ ਉੱਠਦਾ ਹੈ ਕਿ ਆਖਿਰ ਹੋਵੇਗਾ ਕੀ? ਬਹੁਤ ਸਾਰੀਆਂ ਚੀਜ਼ਾਂ ਵਾਪਰ ਰਹੀਆਂ ਨੇ। ਇੱਕ ਸਵਾਲ ਹੋਰ ਜੋ ਉਸ ਕੇਸ ਨਾਲ ਜੁੜਿਆ ਹੋਇਆ ਸਾਹਮਣੇ ਆਉਂਦਾ, ਉਹ ਇਹ ਹੈ ਕਿ ਗੋਤਰਾ ਸਾਹਿਬ, ਤੁਹਾਡੇ ਨਾਲ ਗੱਲਬਾਤ ਹੋਈ ਸੀ, ਮੈਨੂੰ ਲੱਗਦਾ ਤੁਸੀਂ ਦੱਸ ਵੀ ਰਹੇ ਸੀ ਕਿ ਉੱਥੇ ਦੇ ਕੁਲਦੀਪ ਸਿੰਘ ਚਾਹਲ ਦੇ ਨਾਲ ਤੁਹਾਡੀ ਮੁਲਾਕਾਤ, ਮਾਫ ਕਰਨਾ, ਗੱਲਬਾਤ ਹੋਈ, ਔਰ ਉਸ ਗੱਲਬਾਤ ਦੇ ਦੌਰਾਨ ਉਹਨਾਂ ਨੇ ਵੀ ਕਿਹਾ ਕਿ ਪੁਲਿਸ ਨੇ ਘੱਟੋ ਘੱਟ ਅਸਿਸਟ ਕੀਤਾ। ਜੇ ਆਪਾਂ ਉਸ ਚੀਜ਼ ਨੂੰ ਵੀ ਧਿਆਨ ਰੱਖੀਏ ਕਿ ਘੱਟੋ ਘੱਟ ਪੁਲਿਸ ਨੇ ਆਪਣਾ ਕੰਮ ਤਾਂ ਕੀਤਾ। ਕੋਈ ਚੀਜ਼ਾਂ ਹੁੰਦੀਆਂ, ਕੋਈ ਕ੍ਰਾਈਮ ਹੁੰਦੇ ਆ, ਕੋਈ ਐਕਸ਼ਨਸ ਹੁੰਦੇ ਆ ਜਿਹੜੇ ਪੁਲਿਸ ਦੇ ਐਗਜ਼ੈਕਟ ਕੰਟਰੋਲ 'ਚ ਨਹੀਂ ਹੁੰਦੇ। ਜੇ ਕਿਸੇ ਨੂੰ ਕੋਈ ਮਾਰ ਦੇਵੇ ਜਾਂ ਗੋਲੀ ਮਾਰ ਦੇਵੇ, ਮਰਡਰ ਕਰ ਦੇਵੇ ਜਾਂ ਕਿਸੇ ਤੇ ਹਮਲਾ ਕਰ ਦੇਵੇ, ਇਹ ਐਗਜ਼ੈਕਟ ਕੰਟਰੋਲ 'ਚ ਨਹੀਂ ਹੁੰਦਾ, ਪਰ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਇਸ ਦੇ ਬਾਅਦ ਹੁੰਦੀ ਹੈ, ਉਹ ਮੈਟਰ ਕਰਦੀ ਹੈ। ਕੀ ਪਟਿਆਲਾ ਪੁਲਿਸ ਦੀ, ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਇਸ ਕੇਸ ਦੇ ਵਿੱਚ ਜਿਹੜੀ ਬਾਅਦ 'ਚ ਹੋਈ ਹੈ, ਉਹ ਸਹੀ ਸੀ?
ਬਿਲਕੁਲ ਸਹੀ ਸੀ ਕਾਰਗੁਜ਼ਾਰੀ, ਕਿਉਂਕਿ ਚਾਹਲ ਸਾਹਿਬ ਨਾਲ ਮੇਰੀ ਗੱਲ ਹੋਈ, ਚਾਹਲ ਸਾਹਿਬ ਨੇ ਮੈਨੂੰ ਕਿਹਾ ਵੀ ਮੇਰੇ ਕੋਲ ਇਸ ਸੰਬੰਧੀ ਕੰਪਲੇਂਟ ਦੀ ਕੋਈ ਆਇਆ ਹੀ ਨਹੀਂ। ਕਹਿੰਦੇ ਮੈਨੂੰ ਥੋੜੀ ਦੇਰ ਪਹਿਲਾਂ ਆਪਾਂ ਮਿਲੇ ਵੀ ਆ, ਕਹਿੰਦਾ ਕਿਤੇ ਉਹਨਾਂ ਨੇ ਇਹ ਗੱਲ ਕਹੀ ਵੀ ਆਪਾਂ ਕਿਸੇ ਫੰਕਸ਼ਨ 'ਚ ਮਿਲੇ ਵੀ ਆ, ਪਰ ਮੇਰੇ ਨਾਲ ਇਸ ਸੰਬੰਧੀ ਗੱਲ ਹੀ ਨਹੀਂ ਹੋਈ।
ਕਹਿੰਦੇ ਮੇਰੇ ਨਾਲ ਥੋੜੀ ਬਹੁਤੀ ਵੀ ਕੋਈ ਮਾੜੀ ਮੋਟੀ ਵੀ ਕੋਈ ਗੱਲਬਾਤ ਹੋਈ ਹੁੰਦੀ ਨਾ, ਤਾਂ ਮੈਂ ਇਸ ਚੀਜ਼ ਦਾ ਕਲੂ ਜ਼ਰੂਰ ਕੱਢਦਾ ਕੋਈ ਨਾ ਕੋਈ। ਪਰ ਮੈਂ ਗੱਲ ਕਰਦਾ ਵੀ ਇੱਥੇ ਗੱਲ ਥੋੜਾ ਜਿਹਾ ਇਹ ਵੀ ਗੱਲ ਰਹਿ ਗਈ ਨਾ ਕਿ ਚਾਹਲ ਸਾਹਿਬ, ਜਿਹੜੇ ਅਮਰ ਸਿੰਘ ਚਾਹਲ ਸੀ, ਜਿਨ੍ਹਾਂ ਨੇ ਇਹ ਕੋਸ਼ਿਸ਼ ਕੀਤੀ, ਉਹ ਸੀਨੀਅਰ ਅਫਸਰ ਸੀ। ਉਹਨਾਂ ਨੇ ਜਾਂ ਮੇਰੇ ਹਿਸਾਬ ਨਾਲ ਇਹ ਮਹਿਸੂਸ ਕੀਤਾ ਹੋਣਾ, ਯਾਰ ਵੀ ਮੇਰਾ ਜੂਨੀਅਰ, ਮੈਂ ਇਹਨੂੰ ਕਿਉਂ ਕੰਪਲੇਂਟ ਕਰਨਾ। ਉਹਨਾਂ ਸਿੱਧੇ ਸ਼ਾਇਦ ਡੀਜੀਪੀ ਸਾਹਿਬ ਨਾਲ ਗੱਲ ਕੀਤੀ ਹੋਵੇ ਜਾਂ ਹੁਣ ਵੀ ਡੀਜੀਪੀ ਸਾਹਿਬ ਨੂੰ ਲਿਖਿਆ ਹੀ ਉਹਨਾਂ ਨੇ ਵੀ ਆਹ ਗੱਲਬਾਤ ਹੋਈ ਹੈ, ਤੇ ਉਹਨਾਂ ਨੇ ਸ਼ਾਇਦ ਇਸ ਕਰਕੇ ਮਹਿਸੂਸ ਨਾ ਕੀਤਾ ਹੈ। ਪਰ ਕੁਲਦੀਪ ਸਿੰਘ ਚਾਹਲ ਨੇ ਬਹੁਤ ਸੀਰੀਅਸਲੀ ਦੱਸਿਆ ਵੀ ਮੇਰੇ ਕੋਲ ਇਹਦੀ ਕੰਪਲੇਂਟ ਕੋਈ ਨਹੀਂ ਆਈ ਸੀ, ਮੇਰੇ ਨਾਲ ਕੋਈ ਵੀ ਗੱਲ ਨਹੀਂ ਹੋਈ। ਤੇ ਉਹ ਨੈਚੁਰਲੀ ਗੱਲ ਹੈ ਵੀ ਕਹਿੰਦੇ ਜੋ ਹੁਣ ਮੇਰੇ ਕੋਲ ਖਬਰ ਆਈ, ਕਿਉਂਕਿ ਹੁਣ ਪਹਿਲਾਂ ਉਹਨਾਂ ਨੂੰ ਸੰਭਾਲਣ ਵਾਲੇ ਪਾਸੇ ਸਾਰੇ ਹੋ ਗਏ ਵੀ ਆਪਾਂ ਪਹਿਲਾਂ ਇਹਨਾਂ ਨੂੰ ਠੀਕ ਠਾਕ ਕਰ ਲਈਏ, ਚਾਹਲ ਸਾਹਿਬ ਨੂੰ, ਅਮਰ ਸਿੰਘ ਚਾਹਲ ਜੀ ਨੂੰ ਠੀਕ ਕਰਨ ਤੋਂ ਬਾਅਦ ਆਪਾਂ ਇਹ ਤੇ ਕਰਾਂਗੇ। ਪਰ ਜਿੱਥੇ ਤੱਕ ਮੈਨੂੰ ਉਮੀਦ ਹੈ ਕਿ ਕੁਲਦੀਪ ਸਿੰਘ ਚਾਹਲ ਜੀ ਬਹੁਤ ਹੀ ਵੈਰੀ ਓਨੈਸਟ ਅਫਸਰ ਔਰ ਸਿੰਸੀਅਰ ਅਫਸਰ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜੇ ਅਫਸਰ ਨੇ ਇੱਕ ਵਾਰੀ ਨੌਕਰੀ ਕਰ ਲਈ ਨਾ, ਉਹ ਤੋਂ ਸੀਨੀਅਰ ਫਿਰ ਅਫਸਰ ਕੋਈ ਨਹੀਂ, ਜਾਂ ਜ਼ਿਆਦਾ ਕਹਿ ਦਈਏ ਵੀ ਉਸ ਤੋਂ ਅੱਗੇ ਕੋਈ ਸਫਾਈ ਦੇਣ ਦੀ ਲੋੜ ਨਹੀਂ ਉਸ ਅਫਸਰ ਦੀ। ਔਰ ਇਸ ਚੀਜ਼ ਦਾ ਰਿਜ਼ਲਟ ਛੇਤੀ ਕੱਢ ਕੇ ਤੁਹਾਡੇ ਸਾਹਮਣੇ ਲਿਆਂਦਾ ਜਾਏਗਾ ਔਰ ਲਿਆ ਕੇ ਆਉਣਗੇ। ਉਹ ਅੰਦਰ ਖਾਤੇ ਬਹੁਤ ਡੂੰਘਾਈ ਨਾਲ ਉਹ ਜਾਂਚ ਕਰ ਰਹੇ, ਜਿੱਥੇ ਵੀ ਲੱਭ ਗਿਆ ਲਿਆਉਣਗੇ। ਉਹ ਗੱਲ ਤੇ ਇਹ ਹੈ ਵੀ ਜੇ ਪੁਲਿਸ ਪੁਲਿਸ ਨਾਲ ਠੱਗੀ ਮਾਰੇ ਫੇਰ ਔਖਾ ਹੈ ਨਾ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਵੀ ਮੇਰੇ ਨਾਲ ਵੀ ਵੱਜ ਗਈ ਠੱਗੀ, ਉਹ ਪੁਲਿਸ ਮਾਰ ਗਈ ਜਾਂ ਭੁੱਲਰ ਦਾ ਭਰਾ ਹੀ ਮੇਰੇ ਨਾਲ 50,000 ਦੀ ਠੱਗੀ ਮਾਰ ਗਿਆ। ਮੈਂ ਤਾਂ ਦੱਸਿਆ, ਮੈਂ ਕਿਹਾ ਜਦੋਂ ਇੱਥੇ ਠੱਗੀਆਂ, ਆਨਲਾਈਨ ਠੱਗੀਆਂ ਵੱਜ ਜਾਣ, ਇੱਕ ਤਾਂ ਵਰਬਲੀ ਕਹਿਣ ਲੱਗੇ, ਮੈਂ ਤਾਂ ਲਿਖਤੀ ਪ੍ਰੂਫ ਨਾਲ ਕਹਿਣਾ ਪਿਆ, ਤੇ ਫੇਰ ਜਨਤਾ ਸੇਫ ਨਹੀਂ ਨਾ। ਫਿਰ ਇਹੋ ਗੱਲ ਮੈਂ ਕਰਦਾ ਕਿ ਪੁਲਿਸ ਨੂੰ ਪੁਲਿਸ ਦਾ ਥੋੜਾ ਬਚਾਅ ਰੱਖੋ। ਆ ਕੱਲ ਪਰਸੋਂ ਹੋਰ ਵੀ ਖਬਰ ਚੱਲਦੀ ਪਈ ਸੀ, ਤੁਸੀਂ ਸ਼ਾਇਦ ਸਾਰਿਆਂ ਨੇ ਦੇਖੀ ਹੋਣੀ ਹੈ ਕਿ ਕ੍ਰਿਮੀਨਲ ਬੰਦਿਆਂ ਨੂੰ ਤੁਸੀਂ ਐਸਐਚਓ ਲਾਤਾ। ਜਿਹੜੇ ਕ੍ਰਿਮੀਨਲ ਹੁਣ ਤੁਸੀਂ ਲਾਤੇ ਤੇ ਫਿਰ ਉਹਨਾਂ ਕੋਲੋਂ ਇਨਸਾਫ ਤੁਹਾਨੂੰ ਕਿੱਥੋਂ ਮਿਲ ਜਾਊਗਾ? ਮੈਨੂੰ ਤੁਸੀਂ ਦੱਸਿਆ, ਮੈਂ ਡੀਜੀਪੀ ਸਾਹਿਬ ਨੂੰ ਪੁੱਛਣਾ, ਹੁਣ ਕਿੱਥੇ ਗਿਆ, ਹੁਣ ਤੁਹਾਡੀ ਇਨਸਾਫ ਕਿੱਥੇ ਗਈ ਹੈ? ਇਹ ਚੀਜ਼ਾਂ ਮੈਂ ਸਾਰੀਆਂ ਪੁੱਛਦਾ। ਉਹਨਾਂ ਨੂੰ ਤਾਂ ਤੁਸੀਂ ਐਸਐਚਓ ਲਾਤਾ ਤੇ ਇਨਸਾਫ ਆਮ ਜਨਤਾ ਨੂੰ ਪੁੱਛਣਾ ਵੀ ਤੁਹਾਨੂੰ ਇਨਸਾਫ ਕਿੱਥੋਂ ਮਿਲ ਜਾਏਗਾ? ਇਹ ਕੋਈ ਛੋਟੀ ਜਿਹੀ ਗੱਲਾਂ ਨਹੀਂ ਹੈਗੀਆਂ, ਇਹ ਬਹੁਤ ਵੱਡੀ ਗੱਲ ਹੈ, ਬਹੁਤ ਸੀਰੀਅਸ ਮੈਟਰ।
ਜੀ ਬਿਲਕੁਲ, ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਖਿਰ ਪੁਲਿਸ ਇਸ ਬਹੁ ਕਰੋੜੀ ਘਪਲੇ ਦੇ ਉੱਤੇ ਕੁਝ ਕਰੂਗੀ। ਜੋ ਫਰਾਡ ਸਾਬਕਾ ਪੁਲਿਸ ਅਫਸਰ ਦੇ ਨਾਲ ਵੱਜਿਆ ਹੈ, ਉਹਦੇ ਉੱਤੇ ਹੁਣ ਕਿਸ ਤਰ੍ਹਾਂ ਅਮਲ ਲਿਆਂਦਾ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ OneIndia Punjabi ਤੇ।